ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ ਜਿੱਥੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਫਸੇ ਕਸੂਤੇ, ਜਾਂ ਕਹਿ ਸਕਦੇ ਹਾਂ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਆਪਣੇ ਪੈਰ ਤੇ ਆਪ ਹੀ ਕੁਹਾੜੀ ਮਾਰਦੇ ਨਜ਼ਰ ਆ ਰਹੇ ਨੇ। ਜੇਕਰ ਗੱਲ ਕਰੀਏ ਜਿੱਥੇ ਪਿਛਲੇ ਸਾਢੇ ਤਿੰਨ ਸਾਲਾਂ ਵਿੱਚ ਉਹਨਾਂ ਉੱਤੇ ਕਿਸੇ ਵੀ ਭ੍ਰਿਸ਼ਟਾਚਾਰ ਦੇ ਮਾਮਲੇ 'ਚ ਉਹਨਾਂ ਦਾ ਨਾਮ ਨਹੀਂ ਆਇਆ, ਹਾਲਾਂਕਿ ਲੋਕਾਂ ਵੱਲੋਂ ਉਹਨਾਂ ਦੀ ਜੋ ਹੈ ਸ਼ਲਾਘਾ ਕੀਤੀ ਗਈ ਕਿ ਇਹ ਬਹੁਤ ਇਮਾਨਦਾਰ ਨੇ। ਜੇਕਰ ਗੱਲ ਕਰੀਏ ਤਾਂ ਉਹਨਾਂ ਨੂੰ ਲੋਕਾਂ ਵੱਲੋਂ ਵੀ ਜੋ ਹੈ ਬੜਾ ਸਲਾਹਿਆ ਗਿਆ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਬਹੁਤ ਵਧੀਆ ਕੰਮ ਕਰਦੇ ਨੇ, ਉਹਨਾਂ ਦਾ ਕਿਸੇ ਵੀ ਭ੍ਰਿਸ਼ਟਾਚਾਰ ਦੇ ਮਾਮਲੇ ਦੇ ਵਿੱਚ ਨਾਮ ਨਹੀਂ ਸਾਹਮਣੇ ਆ ਰਿਹਾ। ਲੇਕਿਨ ਹੁਣ ਅਜਿਹਾ ਨਹੀਂ ਹੈ। ਹੁਣ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਫਸ ਚੁੱਕੇ ਨੇ ਕਸੂਤੇ। ਜੇਕਰ ਗੱਲ ਕਰੀਏ ਤਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੋ ਹੈ ਪਿਛਲੇ ਦਿਨੀਂ ਉਹਨਾਂ ਨੇ ਜੋ ਟੋਇਟਾ ਜੋ ਸੀਗੀਆਂ ਗੱਡੀਆਂ, ਉਹਦੇ ਵਿੱਚ ਘਪਲਾ ਕਰਦੇ, ਭ੍ਰਿਸ਼ਟਾਚਾਰ ਕਰਦੇ ਸਾਹਮਣੇ ਆ ਰਹੇ ਨੇ। ਹੁਣ ਉਹਨਾਂ ਨੂੰ ਸਾਢੇ ਚੌਦਾਂ ਕਰੋੜ ਰੁਪਈਏ ਦਾ ਦੇਣਾ ਪੈਣਾ ਹੈ ਕਿ ਮੈਂ ਉਹ ਸਾਢੇ ਚੌਦਾਂ ਕਰੋੜ ਰੁਪਈਆ ਕਿੱਥੇ ਲਾਇਆ ਹੈ। ਉਹਨਾਂ ਉੱਤੇ ਇੱਕ ਵੱਡਾ ਮਾਮਲਾ ਦਰਜ ਹੋ ਗਿਆ ਹੈ। ਜੇਕਰ ਗੱਲ ਕਰੀਏ ਤਾਂ ਹੁਣ ਸੀਬੀਆਈ ਜਾਂਚ ਵੀ ਹੋਵੇਗੀ, ਲੇਕਿਨ ਇਹ ਸੀਬੀਆਈ ਜਾਂਚ ਕਰਵਾਉਣਗੇ ਬੀਜੇਪੀ ਦੇ ਹਾਈ ਕਮਾਂਡ। ਬੀਜੇਪੀ ਦੀ ਹਾਈ ਕਮਾਂਡ ਹੁਣ ਇਹ ਸੀਬੀਆਈ ਜਾਂਚ ਕਰਵਾਏਗੀ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੇ ਡੀਜੀਪੀ ਗੌਰਵ ਯਾਦਵ ਫਸ ਚੁੱਕੇ ਨੇ ਕਸੂਤੇ। ਉਹਨਾਂ ਵੱਲੋਂ ਕਿਹਾ ਜਾ ਰਿਹਾ ਹੈ ਬੀਜੇਪੀ ਹਾਈ ਕਮਾਂਡ ਵੱਲੋਂ ਕਿ ਇਹ ਜੋ ਇੰਨਾ ਵੱਡਾ ਇਹਨਾਂ ਨੇ ਘਪਲਾ ਕੀਤਾ ਹੈ, ਜਿੱਥੇ ਛੱਬੀ ਲੱਖ ਦੀ ਗੱਡੀ ਛੱਤੀ ਲੱਖ ਦੇ ਵਿੱਚ ਇਹਨਾਂ ਨੇ ਦੱਸੀ ਗਈ ਹੈ, ਤਾਂ ਇਹ ਦਸ ਲੱਖ ਰੁਪਏ ਦਾ ਘਪਲਾ ਜੋ ਹੈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਕੀਤਾ ਹੈ, ਜਾਂ ਫਿਰ ਡੀਜੀਪੀ ਯਾਦਵ ਨੇ, ਜਾਂ ਫਿਰ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਵਾਲ ਨੇ। ਉਹਨਾਂ ਨੇ ਕਿਹਾ ਕਿ ਕਿਸ ਦੇ ਖਾਤੇ ਦੇ ਵਿੱਚ ਪੈਸੇ ਗਏ ਨੇ, ਇਸ ਦਾ ਚੰਗੀ ਤਰ੍ਹਾਂ ਡੂੰਘਾਈ ਨਾਲ ਪਤਾ ਕੀਤਾ ਜਾਵੇਗਾ। ਜੇਕਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਆਪ ਦੱਸਦੇ ਨੇ ਤਾਂ ਠੀਕ ਹੈ, ਨਹੀਂ ਤਾਂ ਅਸੀਂ ਸੀਬੀਆਈ ਜਾਂਚ ਕਰਾਵਾਂਗੇ, ਵਿਜੀਲੈਂਸ ਜਾਂਚ ਕਰਾਵਾਂਗੇ ਤੇ ਅਸੀਂ ਜਿੱਥੋਂ ਤੱਕ ਹੋ ਸਕੇ ਅਸੀਂ ਇਹਨਾਂ ਦੀ ਜਾਂਚ ਪੜਤਾਲ ਡੂੰਘੇ ਤੌਰ ਤੇ ਕਰਵਾਵਾਂਗੇ। ਲੇਕਿਨ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਜੋ ਇਹ ਤਿੰਨਾਂ ਦਿਨਾਂ ਤੋਂ ਕੋਈ ਵੀ ਬਿਆਨਬਾਜ਼ੀ ਨਿਕਲ ਕੇ ਸਾਹਮਣੇ ਨਹੀਂ ਆ ਰਹੀ। ਜੇਕਰ ਗੱਲ ਕਰੀਏ ਤਾਂ ਜੋ ਹੁਣ ਬਹੁਤ ਵੱਡੇ ਵੱਡੇ ਫੈਸਲੇ ਲਏ ਗਏ ਨੇ ਕਿ ਜਿੱਥੇ ਕਰੋੜਾਂ ਦਾ ਘਪਲਾ ਕੀਤਾ ਗਿਆ, ਜਿਹੜੇ ਇਮਾਨਦਾਰੀਆਂ ਦੀਆਂ ਗੱਲਾਂ ਕਰਦੇ ਨਜ਼ਰ ਆ ਰਹੇ ਸੀ, ਲੇਕਿਨ ਹੁਣ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਆਪਣੀ ਇਮਾਨਦਾਰੀ ਦਾ ਕਿਵੇਂ ਸਬੂਤ ਪੇਸ਼ ਕਰਨਗੇ, ਜਦੋਂ ਕਿ ਉਹਨਾਂ ਵੱਲੋਂ ਇੱਕ ਵੱਡੇ ਘਪਲੇ ਦੇ ਵਿੱਚ ਉਹਨਾਂ ਦਾ ਨਾਮ ਆ ਚੁੱਕਾ ਹੈ, ਜਿੱਥੇ ਸਾਢੇ ਚੌਦਾਂ ਕਰੋੜ ਰੁਪਈਏ ਦਾ ਘਪਲਾ ਕੀਤਾ ਗਿਆ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਇਸ ਦਾ ਕਿਸ ਤਰ੍ਹਾਂ ਖਮਿਆਜਾ ਭਰਨਗੇ। ਹੁਣ ਇਹ ਜਾਂਚ ਕਰਵਾਈ ਜਾਵੇਗੀ BJP ਦੀ ਹਾਈ ਕਮਾਂਡ ਵੱਲੋਂ, ਜਿੱਥੇ ਸਰਸਾ ਨੇ ਵੀ ਕੱਲ੍ਹ ਕਹਿ ਦਿੱਤਾ ਹੈ ਕਿ ਜੇ ਇਸ ਦੀ ਕਾਰਵਾਈ ਵੱਡੇ ਤੌਰ ਤੇ ਕੀਤੀ ਜਾਵੇਗੀ, ਜੇਕਰ ਤਾਂ ਇਹ ਜ਼ਿਆਦਾ ਮਤਲਬ ਆਪਣੇ ਆਪ ਨੂੰ ਸਹੀ ਮੰਨਦੇ ਨੇ ਤਾਂ ਇਸ ਦਾ ਜੋ ਹੈ ਖਮਿਆਜਾ ਸਾਨੂੰ ਦੱਸਣ, ਸਾਨੂੰ ਇਸ ਦਾ ਜੋ ਹੈ ਇਹਦੇ ਜੋ ਨੋਟਿਸ ਹੈ ਉਹ ਪੇਸ਼ ਕਰਨ, ਲੇਕਿਨ ਅਸੀਂ ਇਹਦੀ ਵੱਡੇ ਜੋ ਹੈ ਤਰੀਕੇ ਨਾਲ ਸੀਬੀਆਈ ਜਾਂਚ ਕਰਾਂਗੇ। ਜਿੱਥੇ ਹੁਣ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਡੀਜੀਪੀ ਗੌਰਵ ਯਾਦਵ ਤੇ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਵਾਲ ਫਸ ਚੁੱਕੇ ਨੇ। ਧੰਨਵਾਦ।